ਬਾਹਲਾ ਰੰਟ ਕਰ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਜੰਗ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ, ਵਧੀਆ ਚੱਲੀ ਜਾਂਦਾ।
ਕਿੱਥੋਂ ਲਿਆਂਦੇ ਦੋ ਨਗੀਨੇ ਲੱਭ ਕੇ ਅੱਜ?
ਬਸ ਆਈ ਦੂਰੋਂ ਦੂਰੋਂ ਹੀ ਲਿਆਂਦੇ ਆ ਡਾਕਟਰ, ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ ਤੇ।
ਹੂੰ
ਕੱਲ੍ਹ ਇਸ ਕੰਮ ਤੇ ਹੀ ਰਿਹਾ ਸਾਰੀ ਦਿਹਾੜੀ, ਆਥਣ ਹੋ ਗਿਆ ਹਨੇਰਾ ਲਿਆਉਣ।
ਠੀਕ ਹੈ। ਹਾਂ, ਲਿਆਂਦੇ ਨਗੀਨੇ ਹੀ ਆ।
ਹਾਂ, ਲਿਆਂਦੇ ਵੀ ਘਰਾਂ ਤੋਂ ਆਪਾਂ ਵਧੀਆ, ਐ ਨਹੀਂ ਕੋਈ ਗੱਲ ਵੀ ਕਿਸੇ ਵਪਾਰੀ ਤੋਂ ਲਿਆ ਕੇ ਘਰਾਂ ਤੋਂ ਲਿਆਂਦੇ ਆ।
ਠੀਕ ਹੈ, ਭਾਅ ਵੀ ਜਾਇਜ਼ ਹੀ ਹੋਣਗੇ ਪਹਿਲਾਂ ਵਾਂਗੂ।
ਜੈ ਜੀ ਹੋਣਗੇ ਇਹਨਾਂ ਦੇ ਸਾਹ।
ਹੂੰ ਠੀਕ ਆ।
ਹਾਂ ਹਾਂ ਹਾਂ।
ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਮੱਝੂ ਕੇ ਤਲਵੰਡੀ ਰਾਮਗੜ੍ਹ ਤੇ ਆ ਭਾਗੀ ਕਿਹਾ ਗਿਆ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕੱਚੀਆਂ ਕੱਚੀਆਂ ਜ਼ਰੂਰ ਆ ਹਨਾ।
ਹਾਂ, ਬਸ ਸੋਲਾਂ ਸੋਲਾਂ ਤਰੀਕ ਨੂੰ ਦਿਨ ਪੂਰੇ ਆ ਡਾਕਟਰ ਨਾਲ ਜਮਾ ਜਮਾ ਪੂਰੇ ਸੋਲਾਂ ਤਰੀਕ ਨੂੰ।
ਠੀਕ ਆ। ਇਹ ਜਿਹੜੀ ਪਹਿਲੇ ਨੰਬਰ ਵਾਲੀ ਹੈ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਰੱਖ ਲਾ ਡਾਕਟਰ।
ਤੀਜਾ ਸੂਆ।
ਹਾਂ, ਇਹਦਾ ਕਹਿੰਦੇ ਬਾਈ ਜਿੰਨਾਂ ਤੋਂ ਮੈਂ ਲਿਆਇਆ ਨਾ, ਬੁੜੀਆਂ ਵੀ ਉਹਨਾਂ ਦੀਆਂ ਕਹਿਣਾ ਬਾਈ ਤੌੜੇ ਵਰਗੇ ਲੇਵੇ ਬਣਾਉਂਦੀਆਂ ਤਾਂ ਵੱਡੇ ਵੱਡੇ।
ਠੀਕ ਆ। ਹੂੰ ਅੱਛਾ।
ਹਾਂ,
ਹੂੰ ਬਈ ਹੋਰ ਗੱਲਾਂ ਨਹੀਂ ਗੱਲਾਂ, ਜਾਤ ਬਹੁਤ ਆ ਬੈਠ, ਬੂਥੀ ਚੰਗੀ ਆ, ਕੰਨ ਦੇਖ ਲੈ।
ਜਾਤ ਬਹੁਤ ਆ। ਤੇ ਕੰਨ ਦੇਖ, ਕੰਨ ਭੈਣ ਕਮਾਲ ਹੀ ਆ ਯਾਰ, ਐਡਾ ਕੰਨ ਮੇਰੇ ਕੋਲੇ ਦੇਖਿਆ ਨਹੀਂ ਮੈਂ, ਨਿੱਕਾ ਜਿਹਾ ਕੰਨ ਲੈ ਲੈ ਇੱਕੋ ਹੀ ਚੱਪੇ ਚ ਲੁਕਦਾ ਕੰਨ।
ਹਾਂ ਸਹੀ ਗੱਲ ਆ ਬਈ, ਬਹੁਤ ਛੋਟਾ ਕੰਨ, ਚਾਰ ਚਾਰ ਉਂਗਲਾਂ ਦਾ ਕੰਨ ਹੀ ਆ ਲੈ।
ਹਾਂ,
ਹੂੰ ਜਾਤ ਬਰੀਡ ਬਹੁਤ ਚੰਗੀ ਆ, ਫੇਸ ਬੜਾ ਪਿਆਰਾ, ਕੁੱਖ ਬਹੁਤ ਚੰਗੀ ਆ, ਮੱਥਾ ਚੰਗਾ, ਟੋਆ ਚੰਗਾ ਪੈਂਦਾ। ਜਰਸੀ ਬਰੀਡ ਆ ਬਈ ਇਹ। ਦੁੱਧ ਦਾ ਕੀ ਰਿਕਾਰਡ ਹੈ ਇਹਦਾ ਫਿਰ?
ਦੁੱਧ ਇਹ ਡਾਕਟਰ ਚੰਗੀ ਸੇਵਾ ਵਾਲਾ ਵੀਹ ਕਢਾ ਲੂਗਾ, ਅਠਾਰਾਂ ਸਤਾਰਾਂ ਤਾਂ ਉਹ ਕਹਿੰਦੇ ਸੀ ਚੋਇਆ ਬਾਈ, ਦੁੱਧ ਬਹੁਤ ਕੱਢਦੀ ਆ, ਹੀ ਕਰੀ ਗਏ ਦੁੱਧ ਬੜਾ ਕੱਢਦੀ।
ਅੱਛਾ। ਹੂੰ
ਚਲੋ ਉਹਨਾਂ ਦੇ ਨਾ ਜਗ੍ਹਾ ਜੁਗਾ ਘੱਟ ਸੀ, ਉਹ ਕਹਿੰਦੇ ਸੀ ਤਾਂ ਵੇਚੀ ਆ, ਧੁੱਪੇ ਮੱਚਦੀ ਸੀ।
ਹੂੰ ਲੇਵਾ ਦੇਖੋ, ਕਿੰਨੀ ਤਰੀਕ ਨੂੰ ਦਿਨ ਪੂਰੇ ਰੱਖਦਾ ਬਈ?
ਸੋਲਾਂ ਨੂੰ ਸੋਲਾਂ ਨੂੰ ਡਾਕਟਰ ਪੂਰੇ।
ਸੋਲਾਂ।
ਹਾਂ, ਲੈ ਐਡੇ ਐਡੇ ਥਣ ਕਰਨੇ ਨੇ ਡਾਕਟਰ,
ਲੈ ਠੰਡੀ ਵੀ ਬਹੁਤ ਆ ਨਾ ਬਈ। ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਐਡੇ ਐਡੇ ਥਣ ਕਰਨੇ, ਐਡੇ ਐਡੇ ਥਣ ਕਰਨੇ।
ਪਸਮਾ ਕਰਕੇ ਥਣ ਬਹੁਤ ਚੰਗਾ ਕੱਢੂ ਹਨਾ।
ਹਜੇ ਤਾਂ ਨਾ, ਹਜੇ ਤਾਂ ਭਰਨਾ ਹੈ ਨੇ।
ਹੂੰ ਨਾਰਮਲ ਥਣ ਆ ਬਈ ਇਹ, ਅਜੇ ਤਾਂ ਨਾ ਪਸਮਾ ਕਰੂਗੀ।
ਹਾਂ, ਹੁਣ ਵੀ ਮੁੱਠੀ ਵਾਲੇ ਲੈ,
ਹਾਂ ਮੁੱਠੀ ਵਾਲਾ ਥਣ, ਸਹੀ ਗੱਲ ਆ।
ਮੁੱਠੀ ਵਾਲਾ ਥਣ ਲੈ।
ਹੂੰ ਢਿੱਲਾਂ ਦੇ ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਲੈ ਰੁੱਗ ਭਰ ਲਓ ਬਈ। ਆ ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ। ਥਣ ਥੁਣ ਬਹੁਤ ਚੰਗਾ, ਚੰਗੀ ਆ ਬੈਡ ਬਈ। ਬਾਕੀ ਠੰਡੀ ਵਾਲਾ ਮੈਂ ਵੀ ਹੱਥ ਲਾਇਆ, ਬਾਈ ਵੀ ਮੌਜ ਨਾਲ ਬਹਿ ਗਿਆ, ਕੋਈ ਚੱਕਰ ਹੀ ਨਹੀਂ।
ਠੰਡੀ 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 ਠਾਰ ਆ ਡਾਕਟਰ,
ਤੇ ਅੱਗੇ ਤੋਂ ਵੀ ਨਾੜਾਂ ਨੂੜਾਂ ਬਹੁਤ ਨੇ, ਕੱਚੀ ਕੱਚੀ ਆ ਵੀ ਅਜੇ।
ਬਾਹਲੀਆਂ ਮੋਟੀਆਂ ਨਾੜਾਂ ਡਾਕਟਰ ਦਾ, ਨਾੜਾਂ ਦੇ ਤੂੰ ਭੈਣ ਚੋਦ ਸਹੀ ਆ ਕਿੱਡੀਆਂ।
ਹਾਂ ਸਹੀ ਗੱਲ ਆ ਹਨਾ ਵੀਰੇ।
ਵੀਹ ਲੀਟਰ ਕਢਾ ਲੂ ਬੰਦਾ ਸੇਵਾ ਵਾਲਾ, ਸੇਵਾ ਨਾਰਮਲ ਸੀ ਉਹ ਬੰਦਿਆਂ ਦੀ।
ਹੂੰ ਸਹੀ ਗੱਲ ਆ।
ਪਰ
ਹਾਂ ਕੱਚੀ ਕੱਚੀ ਆ ਬਈ, ਜੇ ਕੋਈ ਸਾਂਭ ਨੂੰ ਹੋਣਾ ਦਿਨ ਥੋੜੀ ਰਹਿੰਦੇ। ਸੋਲਾਂ ਤਰੀਕ ਨੂੰ ਬਾਈ, ਜਿਹੜੇ ਸੋਲਾਂ ਨੂੰ ਬਾਈ ਹਨਾ, ਸੋਲਾਂ ਨੂੰ ਦਿਨ ਪੂਰੇ ਰੱਖਦਾ ਬਾਈ ਇਹਦੇ।
ਹਾਂ, ਸੋਲਾਂ ਨੂੰ ਸੋਲਾਂ ਨੂੰ ਪੂਰੇ ਲਿਖੇ ਹੋਏ ਸੀ ਨਾ ਡਾਕਟਰ ਸਰ।
ਹੂੰ ਜਾਤ ਬੀਟ ਬੈੜ ਤੇ ਫੁੱਲ ਆ, ਜਾਤ ਦਾ ਕੋਈ ਅੰਤ ਹੀ ਨਹੀਂ। ਕੰਨ ਬਹੁਤ ਛੋਟਾ, ਮੂੰਹ ਮੱਥਾ ਬੋਦੀ ਬਾਦੀ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ। ਬਾਕੀ ਠੀਕ ਆ, ਰੰਗ ਰੂਪ ਵੀ ਚੰਗਾ, ਚਮਕ ਵਾਲੀ ਬੈੜ ਆ, ਤੋਰਾ ਤਾਰਾ ਵੀ ਠੀਕ ਆ ਬਈ। ਆਰਡਰ ਕਮਾਲ ਦਾ ਤਿਆਰ ਕਰਨਾ, ਹਜੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਈ ਨੇ ਦੱਸਿਆ ਦੁੱਧ ਵੀ ਮਾਲਕਾਂ ਨੇ ਕਹਿੰਦਾ ਦੱਸਿਆ ਵੀ ਚੰਗਾ ਦਿੰਦੀ ਹੈਗੀ।
ਚੰਗਾ ਹੀ ਦਿੰਦੀ ਹੈ ਡਾਕਟਰ। ਹਾਂ, ਇਹ ਹੈ ਨਾ ਇੱਧਰ ਇੱਧਰਲੀ ਹੈ ਨਾ, ਇਹ ਐ ਨਹੀਂ ਨਾ ਦੂਜੀ ਆ ਵੀ ਦਸ ਕੱਢੂ ਪੰਦਰਾਂ ਕੱਢੂ।
ਹੂੰ, ਠੀਕ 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 ਆ।
ਹਾਂ, ਇਹ ਤਾਂ ਬੰਦੇ ਕੋਲੇ ਚੰਗੇ ਕੋਲੇ ਜਾ ਵੜੀ, ਇਹਨੇ ਵੀਹ ਹੀ ਕੱਢਣਾ।
ਹੂੰ, ਠੀਕ ਆ।
ਹਾਂ, ਕੱਦ ਵੀ ਨਹੀਂ ਬੜਾ ਛੋਟਾ ਵੀ ਜਮੇ ਨਿੱਕੀ ਨਿੱਕੀ, ਕੱਦ ਵਧੀਆ।
ਹੂੰ, ਠੀਕ ਆ। ਠੀਕ ਆ ਬਈ, ਮੀਡੀਅਮ ਕੱਦ ਆ।
ਹਾਂ,
ਹਾਂ, ਕੋਈ ਛੋਟਾ ਨਹੀਂ ਹੈਗਾ ਕੱਦ। ਤੇ ਮੁੱਲ ਫਿਰ ਕੀ ਹੈ ਇਹਦਾ?
ਮੁੱਲ ਆਪਾਂ ਫੋਨ ਤੇ ਹੀ ਕਰਾਂਗੇ ਡਾਕਟਰ ਦੋਨਾਂ ਦੇ, ਜੈ ਜੀ ਹੋਣਗੇ।
ਜਾਇਜ਼ ਹੋਊਗਾ ਮੁੱਲ?
ਹਾਂ
ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬੈਠ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਲੈ ਚੱਲ ਬਾਈ, ਚੰਗੀ ਆ, ਸੁਨੱਖੀ ਆ, ਫੇਸ ਫੂਸ ਬਹੁਤ ਚੰਗਾ, ਜਾਤ ਬਰੀਡ ਫੁੱਲ ਆ, ਦੁੱਧ ਵਾਕਈ ਚੰਗਾ ਪਾ ਦੂ। ਜੇ ਕੋਈ ਵੀਰ ਸਾਂਭ ਲੂਗਾ ਚੰਗੇ ਰੁਪਈਏ ਵੀ ਦੇਊਗੇ, ਹਨਾ ਬਾਈ? ਅੱਜ ਦੀ ਘੜੀ ਤਾਂ ਮੁੱਲ ਜਾਇਜ਼ ਹੀ ਹੋਣਾ ਇਹਦਾ।
ਹਾਂ, ਜੈ ਜੀ ਹੋਣਾ, ਚੰਗੇ ਰੁਪਈਏ ਵਾਲੀ ਆ ਇਹ ਤਾਂ।
ਹੂੰ,
ਚਲੋ ਆਪਾਂ ਨੀ ਏਡੇ ਏਡੇ ਮੁੱਲ ਕਰਨੇ,
ਠੀਕ ਆ। ਹੂੰ, ਜਾਇਜ਼ ਹੀ ਕਰਾਂਗੇ ਬਾਈ ਕਹਿੰਦਾ ਮੁੱਲ ਆਪਾਂ ਵੱਡੇ ਮੁੱਲ ਨਹੀਂ ਕਰਦੇ।
ਜੈ ਜੀ ਕਰਾਂਗੇ।
ਮੂੰਹ ਬੈੜ ਸੁਨੱਖੀ ਆ ਬਾਈ, ਫੇਸ ਫੂਸ ਬਹੁਤ ਚੰਗਾ, ਕੰਨ ਜਾਤੀ ਆ। ਬਾਕੀ ਵੱਡੀ ਗੱਲ ਠੰਡੀ ਸੀਲ ਆ ਪੂਰੀ ਬਾਈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ,
ਇਹ ਦੂਜਾ ਸੂੰਦੀ ਡਾਕਟਰ,
ਕਿੰਨੇ ਦਿਨ ਲੈਂਦੀ ਹੈ?
ਇਹ ਲੈਂਦੀ ਆਪਣਾ ਸੋਲਾਂ ਤਰੀਕ ਨੂੰ ਦਿਨ ਪੂਰੇ ਇਹਦੇ ਦੱਸਿਆ ਵੀ।
ਇਹਦੇ ਵੀ ਸੋਲਾਂ ਦਿਨ।
ਹਾਂ, ਸੋਲਾਂ ਨੂੰ ਦੱਸਿਆ ਉਹਨਾਂ ਨੇ, ਅੱਡੋ ਅੱਡੀ ਘਰਾਂ ਤੋਂ ਲਈ ਆਪਾਂ।
ਕੀ ਰਿਕਾਰਡ ਆ ਵੈਸੇ ਇਹਦਾ ਦੁੱਧ ਦਾ?
ਇਹਦਾ ਆਪਣਾ ਸਤਾਰਾਂ ਕਿਲੋ ਚੋਇਆ ਡਾਕਟਰ।
ਸਤਾਰਾਂ ਕਿਲੋ।
ਹਾਂ, ਪੂਰੀ ਵਧੀਆ, ਲੈਣਾ ਪਾਓ ਜਿਹਨੇ ਆਉਣਾ ਪਾਸ ਕਰੋ, ਕੋਈ ਹਿਲਦੀ ਨਹੀਂ।
ਫੇਸ ਬੜਾ ਪਿਆਰਾ ਹਨਾ, ਪ੍ਰਿੰਟ ਪ੍ਰਿੰਟ ਬਹੁਤ ਜਗ੍ਹਾ। ਹੂੰ, ਰਾਜੀ ਰੂਜੀ ਫੁੱਲ ਆ ਹਨਾ।
ਹਾਂ, ਅਗਲੇ ਸੂਏ ਦੀ ਆਪਣੇ ਕੋਲੇ ਚਵਾਈਆਂ ਦੀਆਂ ਵੀਡੀਓ ਵੀ ਹੈਗੀਆਂ, ਉਵੇਂ ਚੋਂਦੇ।
ਹੂੰ, ਇਹਦੀਆਂ।
ਹਾਂ, ਸਾਰਾ ਕੁਝ ਸਾਰੀਆਂ ਵੀਡੀਓ ਉਹਨਾਂ ਨੇ ਦਿੱਤੀਆਂ ਮੈਨੂੰ, ਉਵੇਂ ਆਪਾਂ ਦਿਖਾ ਦਿਆਂਗੇ ਜੇ ਕੋਈ ਦੇਖਣਗੇ ਕਿਸੇ
ਹੂੰ, ਹੋਰ ਲਾ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਕਰਮ ਵਾਲੀ ਨੇ ਇਹਨੇ ਵੀ ਨਹੀਂ ਮੰਨਣੀ, ਤੇ ਗਰਮੀ ਇਹ ਵੀ ਘੱਟ ਹੀ ਮੰਨੂਗੀ, ਤੇ ਫੈਂਟ ਫੂੰਟ ਫੁੱਲ ਚੰਗੀ ਆਊ ਇਹਦੀ।
ਨਾ ਨਾ ਨਾ, ਇਹਦਾ ਜਮਾ ਧੁੱਪੇ ਡਾਕਟਰ ਖੜੀ ਸੀ। ਹਾਂ,
ਫੇਸ ਦੇਖੋ ਬਈ, ਫੇਸ ਬੜਾ ਪਿਆਰਾ, ਮੱਝ ਵਰਗਾ ਦੁੱਧ ਦੇਣਾ ਕਰਮ ਵਾਲੀ ਨੇ।
ਮੱਝ ਵਰਗਾ, ਮੱਝ ਵਰਗਾ,
ਥਣ ਲੇਵਾ ਬੜਾ ਕਮਾਲ ਦਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਰਾਜੀ ਬਹੁਤ ਆ ਨਾ।
ਪੂਰੀ ਡਬਲ ਆ ਡਾਕਟਰ ਦੱਸ ਦੇ ਨਾਲੇ, ਐ ਨਹੀਂ ਵੀ ਨਿੱਕੀ ਰਾਜੀ ਆ।
ਹੂੰ, ਡਬਲ ਆ, ਕੱਦ ਵੀ ਠੀਕ ਆ, ਰਾਜੀ ਵੀ ਆ, ਥਣ ਲੇਵਾ ਬਹੁਤ ਚੰਗਾ, ਕੱਚੀ ਜ਼ਰੂਰ ਆ ਹਜੇ ਬਈ। ਤੇ ਜੇ ਕੋਈ ਵੀਰ ਸਾਂਭ ਲੂ ਹਨਾ, ਬਾਨਾ ਵਰਡ ਨੇ ਬਹੁਤ ਆ।
ਹਾਂ,
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਵੀ ਫੋਨ ਤੇ ਕਰਾਂਗੇ ਡਾਕਟਰ।
ਜਾਇਜ਼ ਹੋ?
ਜੈ ਜੀ ਜੈ ਜੈ।
ਠੀਕ ਆ, ਮੁੱਲ ਦੋਨੇ ਬਾਈ ਕਹਿੰਦਾ ਫੋਨ ਤੇ ਕਰ ਦਿਆਂਗੇ, ਮੁੱਲ ਜਮਾ ਜਾਇਜ਼ ਰੱਖਾਂਗੇ। ਬੈੜਾਂ ਚੰਗੀਆਂ ਨੇ, ਆਹ ਬੈੜ ਵੀ ਕੱਦ ਬੈੱਡ ਬਹੁਤ ਚੰਗਾ, ਲਾਹੂ ਲੂਹੂ ਵੀ ਬਹੁਤ।
ਹੁਣ ਇੱਥੇ ਆਉਂਦੀਆਂ ਨਹੀਂ ਡਾਕਟਰ ਇਹ ਜਿਹੀਆਂ ਸਥਿਤੀ।
ਪਿਛਾਂਹ ਦਾ ਆਰਡਰ ਦੇਖੋ ਬਾਈ, ਲੈ ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਅੱਜ ਵੀ ਬਾਈ ਜਾਇਜ਼ ਹੀ ਕਰੂੰਗਾ।
ਹਾਂ, ਜੈ ਜੀ ਜੈ ਜੀ ਕਰਾਂਗੇ, ਚੀਜ਼ਾਂ ਦੇ ਹਿਸਾਬ ਨਾਲ ਜੈ ਜੀ ਹੋਣਗੇ।
ਠੀਕ ਆ ਬਾਈ। ਹਾਂ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।